Punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ੍ਹ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ punjab ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਅ, ਮਾਨਯੋਗ ਡੀਜੀਪੀ punjab ਸ਼੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਪੂਰੇ ਹੀ ਪੈਨ punjab ਆਪਣੇ ਸ- ਅ, ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰਸਟੇਟ ਬਾਰਡਰ ਤੇ ਪੈਂਦੇ ਨੇ, ਉੱਥੇ ਆਪਰੇਸ਼ਨ ਸੀਲ ਸੱਤ ਚਲਾਇਆ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਵੀ ਅ, ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਅ, ਬਣਾਈਆਂ ਗਈਆਂ, ਜਿਹੜਾ ਕਿ ਅ, ਲੰਬੀ ਡਿਵੀਜ਼ਨ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲਿਆਂ ਵਾਲੀ ਤੇ ਡੱਬਵਾਲੀ ਬਾਰਡਰ ਤੇ। ਇੱਥੇ ਸਵੇਰੇ ਸੱਤ ਵਜੇ ਤੋਂ ਲੈ ਕੇ ਹੁਣ ਇੱਕ ਵਜੇ ਤੱਕ ਸਖਤ checking ਕੀਤੀ ਜਾ ਰਹੀ ਹੈ ਸ਼ੱਕੀ ਪੁਰਸ਼ਾਂ ਦੀ, ਵਾਹਨਾਂ ਦੀ, ਬੱਸਾਂ ਦੀ, ਤਾਂ ਕਿ ਕੋਈ ਵੀ ਕ੍ਰਿਮੀਨਲ ਹਰਿਆਣੇ ਦਾ, rajasthan ਦਾ ਜਾਂ ਹੋਰ ਕੋਈ ਮਾੜਾ ਅਨਸਰ ਆਪਣੇ ਜ਼ਿਲ੍ਹੇ ਵਿੱਚ ਨਾ ਐਂਟਰ ਕਰ ਸਕੇ, ਸੂਬੇ 'ਚ ਨਾ ਐਂਟਰ ਕਰ ਸਕੇ, ਨਾ ਹੀ ਕੋਈ ਨਾਰਕੋ ਨਾਰਕੋਟਿਕਸ ਦੀ ਜਾਂ ਹੋਰ ਅ, ਮਾੜੇ ਵਸਤੂਆਂ ਦੀ ਕੋਈ ਵੀ ਸਮਗਲਿੰਗ ਕਿਸੇ ਤਰ੍ਹਾਂ ਦੀ ਹੋ ਸਕੇ।
ਸਰ, ਹੁਣ ਤੱਕ ਕਿੰਨੇ ਵਹੀਕਲ ਚੈੱਕ ਕਰ ਚੁੱਕੇ ਹੋ?
ਤਾਂ ਇਹ ਸਵੇਰੇ ਤੋਂ ਆਪਰੇਸ਼ਨ ਜਾਰੀ ਹੈ ਜੀ। ਐਂਡ 'ਚ ਅਸੀਂ ਕੰਬਾਈਨਡ ਰਿਪੋਰਟ ਆਪਣੇ ਉਹਦੇ ਥਰੂ ਮੀਡੀਆ ਨੂੰ ਬਰੀਫ ਕਰ ਦਾਂਗੇ। ਅ, ਮਾਨਯੋਗ ਡੀਜੀਪੀ punjab ਸ਼੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਪੂਰੇ ਹੀ ਪੈਨ punjab ਆਪਣੇ ਸ- ਅ, ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰਸਟੇਟ ਬਾਰਡਰ ਤੇ ਪੈਂਦੇ ਨੇ, ਉੱਥੇ ਆਪਰੇਸ਼ਨ ਸੀਲ ਸੱਤ ਚਲਾਇਆ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਵੀ ਅ, ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਅ, ਬਣਾਈਆਂ ਗਈਆਂ, ਜਿਹੜਾ ਕਿ ਅ, ਲੰਬੀ ਡਿਵੀਜ਼ਨ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲਿਆਂ ਵਾਲੀ ਤੇ ਡੱਬਵਾਲੀ ਬਾਰਡਰ ਤੇ। ਇੱਥੇ ਸਵੇਰੇ ਸੱਤ ਵਜੇ ਤੋਂ ਲੈ ਕੇ ਹੁਣ ਇੱਕ ਵਜੇ ਤੱਕ ਸਖਤ checking ਕੀਤੀ ਜਾ ਰਹੀ ਹੈ ਸ਼ੱਕੀ ਪੁਰਸ਼ਾਂ ਦੀ, ਵਾਹਨਾਂ ਦੀ, ਬੱਸਾਂ ਦੀ, ਤਾਂ ਕਿ ਕੋਈ ਵੀ ਕ੍ਰਿਮੀਨਲ ਹਰਿਆਣੇ ਦਾ, rajasthan ਦਾ ਜਾਂ ਹੋਰ ਕੋਈ ਮਾੜਾ ਅਨਸਰ ਆਪਣੇ ਜ਼ਿਲ੍ਹੇ ਵਿੱਚ ਨਾ ਐਂਟਰ ਕਰ ਸਕੇ, ਸੂਬੇ 'ਚ ਨਾ ਐਂਟਰ ਕਰ ਸਕੇ, ਨਾ ਹੀ ਕੋਈ ਨਾਰਕੋ ਨਾਰਕੋਟਿਕਸ ਦੀ ਜਾਂ ਹੋਰ ਅ, ਮਾੜੇ ਵਸਤੂਆਂ ਦੀ ਕੋਈ ਵੀ ਸਮਗਲਿੰਗ ਕਿਸੇ ਤਰ੍ਹਾਂ ਦੀ ਹੋ ਸਕੇ।
ਸਰ, ਹੁਣ ਤੱਕ ਕਿੰਨੇ ਵਹੀਕਲ ਚੈੱਕ ਕਰ ਚੁੱਕੇ ਹੋ?
ਤਾਂ ਇਹ ਸਵੇਰੇ ਤੋਂ ਆਪਰੇਸ਼ਨ ਜਾਰੀ ਹੈ ਜੀ। ਐਂਡ 'ਚ ਅਸੀਂ ਕੰਬਾਈਨਡ ਰਿਪੋਰਟ ਆਪਣੇ ਉਹਦੇ ਥਰੂ ਮੀਡੀਆ ਨੂੰ ਬਰੀਫ ਕਰ ਦਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।